ਅੱਜ ਆਪਾਂ ਹਰਭਜਨ ਸਿੰਘ ਦੀ ਇੱਕ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਵਿਤਾ ਦੀ ਗਹਿਰਾਈ ਵਿੱਚ ਉਤਰਾਂਗੇ। ਇਹ ਇੱਕ ਅਜਿਹੇ ਸਫ਼ਰ ਦੀ ਕਹਾਣੀ ਹੈ ਜਿਹੜੀ ਇੱਕ ਬਹੁਤ ਹੀ ਸਧਾਰਨ ਪਰ ਦਿਲ ਨੂੰ ਕੰਬਾ ਦੇਣ ਵਾਲੇ ਸਵਾਲ ਨਾਲ ਸ਼ੁਰੂ ਹੁੰਦੀ ਹੈ। ਇੱਕ ਅਜਿਹਾ ਸਵਾਲ ਜਿਸ ਵਿੱਚ ਇੱਕ ਪੂਰੇ ਗੁਆਚੇ ਹੋਏ ਬਚਪਨ ਦੀ ਪੀੜ ਲੁਕੀ ਹੋਈ ਹੈ।
ਤੇ ਕਵਿਤਾ ਸ਼ੁਰੂ ਹੀ ਇਹਨਾਂ ਦੋ ਲਾਈਨਾਂ ਨਾਲ ਹੁੰਦੀ ਹੈ। ਇਹ ਸਿਰਫ ਸ਼ਬਦ ਨਹੀਂ, ਇਹ ਤਾਂ ਇੱਕ ਰੂਹ ਦੀ ਆਵਾਜ਼ ਹੈ। ਇਹੀ ਸਵਾਲ ਪੂਰੀ ਕਵਿਤਾ ਦਾ ਕੇਂਦਰ ਹੈ ਤੇ ਸਾਨੂੰ ਇੱਕ ਅਜਿਹੀ ਦੁਨੀਆ ਵਿੱਚ ਲੈ ਜਾਂਦਾ ਹੈ ਜਿੱਥੇ ਬਚਪਨ ਸਿਰਫ ਇੱਕ ਇੰਤਜ਼ਾਰ ਬਣ ਕੇ ਰਹਿ ਗਿਆ।
ਤਾਂ ਫਿਰ ਕਹਾਣੀ ਦਾ ਫੋਕਸ ਕੀ ਹੈ? ਇਹ ਕਵੀ ਦੇ ਆਪਣੇ ਸ਼ੁਰੂਆਤੀ ਸਾਲਾਂ ਦੀ ਯਾਦ ਹੈ, ਇੱਕ ਅਜਿਹਾ ਸਮਾਂ ਜਿਸ ਨੂੰ ਬਚਪਨ ਹੋਣਾ ਚਾਹੀਦਾ ਸੀ, ਪਰ ਅਸਲ ਵਿੱਚ ਉਹ ਕੁਝ ਹੋਰ ਹੀ ਸੀ।
ਸੋਚ ਕੇ ਦੇਖੋ, ਇਹ ਉਹੀ ਉਮਰ ਹੁੰਦੀ ਹੈ ਜਦੋਂ ਦੁਨੀਆ ਖੇਡਾਂ, ਹਾਸਿਆਂ ਤੇ ਬੇਫਿਕਰੀ ਨਾਲ ਭਰੀ ਹੁੰਦੀ ਹੈ। ਪਰ ਇੱਥੇ ਇੰਨਾ ਸਾਲਾਂ ਦੀ ਯਾਦ ਇੱਕ ਬਿਲਕੁਲ ਵੱਖਰੀ ਤਸਵੀਰ ਬਣਾਉਂਦੀ ਹੈ। ਇੱਕ ਅਜਿਹੀ ਤਸਵੀਰ ਜਿਸ ਵਿੱਚ ਮਾਸੂਮੀਅਤ ਲਈ ਕੋਈ ਥਾਂ ਹੀ ਨਹੀਂ ਸੀ। ਤਾਂ ਫਿਰ ਉਹ ਮਾਹੌਲ ਕਿਹੋ ਜਿਹਾ ਸੀ ਜਿਸ ਵਿੱਚ ਇਹ ਬਚਪਨ ਗੁਆਚ ਗਿਆ? ਆਓ ਉਸ ਨੂੰ ਸਮਝਦੇ ਹਾਂ। ਇਹ ਸਿਰਫ ਇੱਕ ਘਰ ਨਹੀਂ ਸੀ, ਇਹ ਤਾਂ ਪਰਛਾਵਾਂ ਤੇ ਚੁੱਪ ਦੀ ਇੱਕ ਦੁਨੀਆ ਸੀ।
ਕਵਿਤਾ ਦੀ ਇਹ ਲਾਈਨ ਦਿਨ ਦੇ ਚਾਨਣ ਵਿੱਚ ਵੀ ਛਾਏ ਹੋਏ ਹਨੇਰੇ ਨੂੰ ਦੱਸਦੀ ਹੈ। ਮਤਲਬ ਕਿ ਦਿਨ ਆਪਣੇ ਨਾਲ ਰੋਸ਼ਨੀ ਨਹੀਂ, ਸਗੋਂ ਉਦਾਸੀ ਲੈ ਕੇ ਆਉਂਦੇ ਸਨ। ਜ਼ਿੰਦਗੀ ਦੇ ਸਾਰੇ ਰੰਗ ਫਿੱਕੇ ਪੈ ਚੁੱਕੇ ਸਨ।
ਤੇ ਰਾਤਾਂ, ਰਾਤਾਂ ਵੀ ਕੋਈ ਸਕੂਨ ਨਹੀਂ ਦਿੰਦੀਆਂ ਸਨ। ਉਹ ਇੱਕ ਸੁਲਗਦੇ ਸੁੰਨੇ ਪਾਲੇ ਵਾਂਗ ਸਨ, ਜਿੱਥੇ ਠੰਡ ਸਿਰਫ ਸਰੀਰ ਨੂੰ ਨਹੀਂ, ਸਗੋਂ ਰੂਹ ਤੱਕ ਨੂੰ ਠਾਰ ਦਿੰਦੀ ਸੀ।
ਘਰ ਵਿੱਚ ਦੀਵੇ ਦਾ ਨਾ ਹੋਣਾ ਸਿਰਫ ਰੋਸ਼ਨੀ ਦੀ ਕਮੀ ਨਹੀਂ ਸੀ, ਇਹ ਉਮੀਦ, ਖੁਸ਼ੀ ਤੇ ਨਿੱਘ ਦੀ ਕਮੀ ਦਾ ਨਿਸ਼ਾਨ ਸੀ। ਇੱਕ ਅਜਿਹਾ ਹਨੇਰਾ ਜਿਸ ਨੇ ਮਾਂ ਅਤੇ ਪੁੱਤ ਦੋਵਾਂ ਨੂੰ ਆਪਣੇ ਕਲਾਵੇ ਵਿੱਚ ਲਿਆ ਹੋਇਆ ਸੀ।
ਤੇ ਇਹ ਲਾਈਨ ਦੇਖੋ, ਕਿੰਨੀ ਖੂਬਸੂਰਤੀ ਨਾਲ ਉਸ ਹਾਲਤ ਨੂੰ ਦੱਸਦੀ ਹੈ। ਮਾਂ ਤੇ ਪੁੱਤ ਦੋ ਕੁਮਲਾਏ ਹੋਏ ਬੂਟਿਆਂ ਵਾਂਗ ਸਨ, ਜਿਨ੍ਹਾਂ ਨੂੰ ਹਨੇਰੇ ਨੇ ਆਪਣੀ ਗਲਵੱਕੜੀ ਵਿੱਚ ਲੈ ਲਿਆ ਹੋਵੇ, ਜਿਵੇਂ ਉਹਨਾਂ ਦੀ ਜ਼ਿੰਦਗੀ ਦਾ ਸਾਰਾ ਰਸ ਹੀ ਸੁੱਕ ਗਿਆ ਹੋਵੇ।
ਇਸ ਹਨੇਰੀ ਦੁਨੀਆ ਦੇ ਬਿਲਕੁਲ ਵਿਚਕਾਰ ਇੱਕ ਮਾਂ ਹੈ ਤੇ ਉਸ ਦਾ ਦੁੱਖ ਤੇ ਉਸ ਦੀ ਕੁਰਬਾਨੀ ਹੀ ਇਸ ਸਾਰੀ ਕਹਾਣੀ ਦੀ ਨੀਂਹ ਹੈ।
ਕਵੀ ਆਪਣੀ ਮਾਂ ਦੀ ਇੱਕ ਬਹੁਤ ਹੀ ਦਰਦ ਭਰੀ ਤਸਵੀਰ ਖਿੱਚਦਾ ਹੈ। ਉਹ ਦੱਸਦਾ ਹੈ ਕਿ ਉਸ ਦੇ ਬੁੱਲ੍ਹਾਂ ਤੇ ਕਦੇ ਮੁਸਕਰਾਹਟ ਦੀ ਹਰੀ ਕੁਰੁੰਬਲ ਨਹੀਂ ਫੁੱਟੀ। ਉਸ ਦੀਆਂ ਅੱਖਾਂ ਹਮੇਸ਼ਾ ਭਰੀਆਂ-ਭਰੀਆਂ ਰਹਿੰਦੀਆਂ, ਜਿਵੇਂ ਹੰਝੂ ਬਾਹਰ ਆਉਣ ਨੂੰ ਤਿਆਰ ਹੋਣ। ਤੇ ਉਹ ਜੋ ਵੀ ਕੰਮ ਕਰਦੀ, ਨੀਵੀਂ ਨਜ਼ਰ ਨਾਲ ਕਰਦੀ, ਜਿਵੇਂ ਕਿਸੇ ਡੂੰਘੇ ਬੋਝ ਥੱਲੇ ਦੱਬੀ ਹੋਵੇ।
ਇੱਥੇ ਕਹਾਣੀ ਇੱਕ ਅਜਿਹਾ ਮੋੜ ਲੈਂਦੀ ਹੈ ਜੋ ਸੱਚਮੁੱਚ ਹੈਰਾਨ ਕਰਨ ਵਾਲਾ ਹੈ। ਇੱਥੇ ਮਾਂ ਤੇ ਬੱਚੇ ਦੀ ਜੋ ਭੂਮਿਕਾ ਹੁੰਦੀ ਹੈ, ਉਹ ਪੂਰੀ ਤਰ੍ਹਾਂ ਉਲਟ ਜਾਂਦੀ ਹੈ।
ਆਮ ਤੌਰ ਤੇ ਕੀ ਹੁੰਦਾ ਹੈ? ਮਾਂ ਬੱਚੇ ਦਾ ਸਹਾਰਾ ਹੁੰਦੀ ਹੈ, ਉਸ ਦੀ ਢਾਲ ਹੁੰਦੀ ਹੈ। ਪਰ ਇੱਥੇ ਤਾਂ ਬੱਚਾ ਹੀ ਆਪਣੀ ਮਾਂ ਦਾ ਓਹਲਾ ਤੇ ਪਰਛਾਵਾਂ ਬਣ ਗਿਆ ਸੀ। ਉਹ ਆਪਣੀ ਮਾਂ ਦੀ ਪਨਾਹ ਸੀ, ਜਦਕਿ ਹੋਣਾ ਇਸ ਦੇ ਬਿਲਕੁਲ ਉਲਟ ਚਾਹੀਦਾ ਸੀ।
ਮਾਂ ਦੀ ਇਹ ਇੱਛਾ ਤਾਂ ਜਿਵੇਂ ਦਿਲ ਨੂੰ ਚੀਰ ਕੇ ਰੱਖ ਦਿੰਦੀ ਹੈ। ਉਹ ਆਪਣੇ ਪੁੱਤਰ ਨੂੰ ਇੱਕ ਬੱਚੇ ਦੀ ਤਰ੍ਹਾਂ ਨਹੀਂ, ਸਗੋਂ ਆਪਣੇ ਭਵਿੱਖ ਦੇ ਆਰਾਮ ਦੇ ਇੱਕ ਸਾਧਨ ਵਜੋਂ ਦੇਖ ਰਹੀ ਹੈ। ਉਹ ਚਾਹੁੰਦੀ ਹੈ ਕਿ ਉਹ ਛੇਤੀ ਤੋਂ ਛੇਤੀ ਵੱਡਾ ਹੋ ਜਾਵੇ, ਤਾਂ ਜੋ ਉਹ ਉਸ ਦੀ ਛਾਂ ਹੇਠਾਂ ਸਕੂਨ ਪਾ ਸਕੇ।
ਤੇ ਇਸੇ ਕਰਕੇ ਬਚਪਨ ਕਦੇ ਆ ਹੀ ਨਹੀਂ ਸਕਿਆ। ਜਦੋਂ ਇੱਕ ਬੱਚੇ ਨੂੰ ਸਮੇਂ ਤੋਂ ਪਹਿਲਾਂ ਹੀ ਵੱਡਿਆਂ ਵਾਲੀ ਸੂਝ ਸਮਝ ਤੇ ਜ਼ਿੰਮੇਵਾਰੀਆਂ ਦਾ ਭਾਰ ਚੁੱਕਣਾ ਪੈ ਜਾਵੇ, ਤਾਂ ਬਚਪਨ ਲਈ ਕੋਈ ਰਾਹ ਬਚਦਾ ਹੀ ਨਹੀਂ, ਸਾਰੇ ਰਸਤੇ ਬੰਦ ਹੋ ਜਾਂਦੇ ਨੇ।
ਤੇ ਹੁਣ ਆਪਾਂ ਕਵਿਤਾ ਦੇ ਸਭ ਤੋਂ ਦਰਦਨਾਕ ਹਿੱਸੇ ਤੇ ਪਹੁੰਚਦੇ ਹਾਂ, ਜਿੱਥੇ ਇਹ ਸਾਰੇ ਦੁੱਖ ਦੀ ਅਸਲ ਵਜ੍ਹਾ ਸਾਹਮਣੇ ਆਉਂਦੀ ਹੈ। ਕਵੀ ਦੱਸਦਾ ਹੈ ਕਿ ਉਹਨਾਂ ਦੇ ਵਿਹੜੇ ਵਿੱਚ ਇੱਕ ਕਹਾਣੀ ਮਰ ਗਈ ਸੀ, ਇੱਕ ਸੀ ਰਾਜਾ, ਇੱਕ ਸੀ ਰਾਣੀ ਵਾਲੀ। ਮਤਲਬ ਕਿ ਉਹਨਾਂ ਦੇ ਪਰਿਵਾਰ ਦੇ ਸੁਖੀ ਅੰਤ ਵਾਲੀ ਕਹਾਣੀ ਖਤਮ ਹੋ ਚੁੱਕੀ ਸੀ ਤੇ ਉਸ ਦੀ ਥਾਂ ਇੱਕ ਭਿਆਨਕ ਹਕੀਕਤ ਨੇ ਲੈ ਲਈ ਸੀ। ਮਾਂ ਨੇ ਦੱਸਿਆ ਕਿ ਕਿਵੇਂ ਉਸਨੇ ਆਪਣੇ ਹੱਥਾਂ ਨਾਲ ਆਪਣੇ ਪਤੀ ਦੀ, ਯਾਨੀ ਕਿ ਬੱਚੇ ਦੇ ਪਿਤਾ ਦੀ ਚਿਖਾ ਨੂੰ ਅੱਗ ਲਾਈ ਸੀ। ਇਹ ਆਪਣੇ ਆਪ 'ਚ ਹੀ ਇੱਕ ਬਹੁਤ ਵੱਡਾ ਦੁਖਾਂਤ ਹੈ।
ਪਰ ਫਿਰ ਮਾਂ ਚੀਕਦੀ ਹੈ ਤੇ ਸੱਚਾਈ ਦਾ ਸਭ ਤੋਂ ਭਿਆਨਕ ਰੂਪ ਸਾਹਮਣੇ ਰੱਖਦੀ ਹੈ। ਉਹ ਕਹਿੰਦੀ ਹੈ ਕਿ ਉਸਨੇ ਸਿਰਫ ਆਪਣੇ ਪਤੀ ਦੀ ਚਿਖਾ ਨੂੰ ਅੱਗ ਨਹੀਂ ਲਾਈ, ਸਗੋਂ ਉਸਨੇ ਆਪਣੇ ਹੱਥਾਂ ਨਾਲ ਆਪਣੇ ਪੁੱਤਰ ਦਾ ਬਚਪਨ ਵੀ ਜਲਾ ਦਿੱਤਾ। ਉਸ ਦਾ ਆਪਣਾ ਦੁੱਖ ਇੰਨਾ ਜ਼ਿਆਦਾ ਸੀ ਕਿ ਉਸਨੇ ਅਣਜਾਣੇ ਵਿੱਚ ਹੀ ਆਪਣੇ ਬੱਚੇ ਦੀ ਮਾਸੂਮੀਅਤ ਨੂੰ ਵੀ ਉਸੇ ਅੱਗ ਵਿੱਚ ਸਾੜ ਸੁੱਟਿਆ।
ਇਸ ਸੱਚ ਦੇ ਸਾਹਮਣੇ ਆਉਣ ਤੋਂ ਬਾਅਦ ਕਹਾਣੀ ਵਾਪਸ ਮੁੜ ਕੇ ਉੱਥੇ ਹੀ ਆ ਜਾਂਦੀ ਹੈ ਜਿੱਥੋਂ ਸ਼ੁਰੂ ਹੋਈ ਸੀ, ਪਰ ਹੁਣ ਉਸ ਸਵਾਲ ਦਾ ਮਤਲਬ ਹੋਰ ਵੀ ਡੂੰਘਾ ਹੋ ਗਿਆ ਹੈ। ਹੁਣ ਉਸ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਸੀ। ਉਸ ਦਾ ਬਚਪਨ ਇਸ ਲਈ ਨਹੀਂ ਆਇਆ ਕਿਉਂਕਿ ਉਸ ਦੀ ਮਾਂ ਦੇ ਦੁੱਖ ਨੇ ਉਸ ਥਾਂ ਨੂੰ ਪੂਰੀ ਤਰ੍ਹਾਂ ਮੱਲ ਲਿਆ ਸੀ ਜਿੱਥੇ ਬਚਪਨ ਨੇ ਵਧਣਾ ਫੁੱਲਣਾ ਸੀ। ਉਹ ਤਾਂ ਆਪਣੀ ਮਾਂ ਦੇ ਦੁੱਖ ਦਾ ਇੱਕ ਪਰਛਾਵਾਂ ਬਣ ਕੇ ਹੀ ਰਹਿ ਗਿਆ ਸੀ।
ਤੇ ਆਖਿਰ ਵਿੱਚ ਸਭ ਕੁਝ ਸਮਝਣ ਦੇ ਬਾਵਜੂਦ ਜੋ ਨੁਕਸਾਨ ਹੋ ਗਿਆ, ਉਹ ਪੂਰਾ ਨਹੀਂ ਹੋ ਸਕਦਾ। ਕਾਰਨ ਜਾਣ ਲੈਣ ਨਾਲ ਗੁਆਚਿਆ ਹੋਇਆ ਬਚਪਨ ਵਾਪਸ ਨਹੀਂ ਆ ਜਾਂਦਾ। ਇਸੇ ਲਈ ਕਵਿਤਾ ਉਹਨਾਂ ਹੀ ਲਾਈਨਾਂ ਤੇ ਖਤਮ ਹੁੰਦੀ ਹੈ ਜਿਨ੍ਹਾਂ ਨਾਲ ਸ਼ੁਰੂ ਹੋਈ ਸੀ। ਪਿੱਛੇ ਛੱਡ ਜਾਂਦੀ ਹੈ ਇੱਕ ਅਜਿਹੀ ਪੀੜ ਜਿਸ ਦਾ ਕੋਈ ਇਲਾਜ ਨਹੀਂ ਤੇ ਇੱਕ ਅਜਿਹਾ ਸਵਾਲ ਜਿਸ ਦਾ ਸ਼ਾਇਦ ਕਦੇ ਕੋਈ ਜਵਾਬ ਨਹੀਂ ਮਿਲੇਗਾ।